ਮੈਂ ਗਾਣਾ ਹੈ, ਮੈਂ ਗਾਣਾ, ਚੱਲ ਨਾਲ ਨਾਲ ਭਾਵੇਂ ਗਾਈ ਜਾਓ। ਇੱਕ ਇੱਕ ਦੋ ਤਿੰਨ ਸਟਾਰਟ। ਭੰਗੜਾ ਪਾਉਣਾ?
ਚੱਲ ਹੁਣ ਚੱਲੀਏ।
ਪਾਣਾ ਭੰਗੜਾ? ਦੇਖ ਲੈ, ਸੱਚੀ ਕਹਿਣਾ, ਮੈਂ ਫਿਰ ਉਹਨਾਂ ਨੂੰ ਕਹੂੰਗਾ।
ਆਡੀਟੋਰੀਅਮ ਚੱਲੀਏ ਫਿਰ।
ਦੱਸ ਮੈਂ ਪਰ ਦੇਖ ਲੈ, ਮੈਂ ਗੋਡਿਆਂ 'ਚ ਦੇਖ ਕੇ। ਉਹ ਰਹਿਣ ਦੇ, ਉਹ ਰਹਿਣ ਦੇ। Welcome back ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ
ਇਹ ਉਹੀ ਵੀਰ ਆ ਜਿਹਦੇ ਜਿਹਨੇ ਡੇਢ ਸੌ ਰੁਪਇਆ ਪਾਇਆ ਸੀਗਾ, ਡੇਢ ਸੌ ਰੁਪਇਆ ਪਾਇਆ ਸੀਗਾ ਤਿੰਨ ਸੌ ਵਾਲੀ ਚਿੰਗਮ ਦੇ ਵਿੱਚ।
ਤੇ ਅੱਜ ਹੈਗੇ ਆਪਣੇ ਨਾਲ ਪਟਾਲੀਆ ਭਾਈ। ਹੋਰ ਭਾਈ?
ਕੀ ਹਾਲ ਮਿੱਤਰੋ?
ਪਟਾਲੀਆ ਬਾਈ।
ਅੱਜ ਸਾਡੇ ਨਾਲ ਰੰਗ ਭਾਈ।
ਬਈ ਚੱਲ ਵੀਰ ਜੀ।
ਅੱਜ ਸਾਡੇ ਨਾਲ ਬੱਲੇ ਬੱਲੇ ਭਾਈ। ਮਤਲਬ ਕਿਆ ਕਿਆ ਨਾਮ ਦਾ ਇਹਦਾ?
ਯਾਰ ਬਾਈ ਮੇਰੀ
ਤੇ ਭੰਗ- ਇਹ- ਜਿਵੇਂ ਜਿਵੇਂ ਇਹਨੂੰ ਦੇਖ ਕੇ ਭੰਗੜਾ ਕਰਨਾ। ਚੱਲ ਜੇ ਮੇਰਾ ਭਾਈ ਆ।
ਜਿਵੇਂ ਮੈਂ ਓ ਯਾਰ ਦੋ ਘੜੀ
ਬ- ਨਹੀਂ, ਮੇਰੀ ਗੱਲ ਫਿਰ ਉੱਥੇ ਮੈਂ ਸੱਚੀ ਉੱਥੇ ਮੈਂ ਨਹੀਂ ਜਾਣ ਦੂੰਗਾ ਜੇ ਇੱਕ ਵਾਰੀ ਇਹਦੇ ਨਾਲ ਕਰਤਾ। ਜਿਵੇਂ ਜਿਵੇਂ ਇਹ ਸਟੈਪ ਕਰਦਾ ਹੁੰਦਾ ਮੈਂ ਕਰ ਸੱਚੀ।
ਨਹੀਂ ਤਾਂ ਫਿਰ ਮੈਂ ਉੱਥੇ ਲੈ ਜਾ ਕਰਨਾ।
ਤੇ ਮੇ- ਮੇਰੀ ਮੇ-
ਮੈਂ ਉੱਥੇ ਸਰ ਤੇ ਲੈ ਕੇ ਜਾਊਂਗਾ
ਮੈਨੂੰ ਆਂਦਾ ਹੀ ਨਹੀਂ ਯਾਰ।
ਮੇਰੀ ਗੱਲ ਮੇਰੀ ਗੱਲ ਸੁਣ, ਉੱਥੇ ਭੰਗੜੇ ਵਾਲੇ ਦਾ ਨਾਮ ਕਟਾਣਾ ਕਿ ਨਹੀਂ?
ਬਾਈ ਮੈਂ
ਰੁਕ ਜਾ, ਚੁੱਪ ਹੋ। ਕਟਾਣਾ ਕਿ ਨਹੀਂ?
ਨਹੀਂ।
ਕ- ਉੱਥੇ ਰੱਖਣਾ, ਭੰਗੜਾ ਪਾਉਣਾ?
ਚੱਲ ਹੁਣ ਚੱਲੀਏ ਫਿਰ। ਚੱਲ ਹੁਣ ਆਡੀਟੋਰੀਅਮ ਚੱਲੀਏ, ਆਡੀਟੋਰੀਅਮ ਚੱਲੀਏ, ਚੱਲ ਚੱਲ ਆਡੀਟੋਰੀਅਮ ਚੱਲੀਏ ਫਿਰ।
ਪਾਣਾ ਭੰਗੜਾ? ਦੇਖ ਲੈ, ਸੱਚੀ ਕਹਿਣਾ, ਮੈਂ ਫਿਰ ਉਹਨਾਂ ਨੂੰ ਕਹੂੰਗਾ। ਦੱਸ।
ਇਹਦਾ ਬਲੌਗ ਨਹੀਂ ਤਾਂ ਰੁਕਣਾ ਨਹੀਂ, ਉੱਥੇ ਵੀ ਬਣਾਏ ਦੇਣਾ।
ਮੇ- ਮੇ- ਮੇਰੀ ਗੱਲ ਸੁਣ, ਸੱਚੀ ਦੱਸ, ਕਟਾਉਣਾ?
ਨਹੀਂ ਯਾਰ।
ਜੇ ਕਟਾਣਾ ਫਿਰ ਦੱਸ।
ਕਟਾਣਾ ਨਹੀਂ ਨਾਮ, ਭੰਗੜਾ ਪਾਉਣਾ।
ਹਾਂ, ਉੱਥੇ ਹੀ
ਆ ਫਿਰ ਭੰਗੜਾ ਪਾਈ ਹੁਣ,
ਆ ਚੱਲ ਚੱਲ
ਪਾਣਾ, ਉੱਥੇ
ਆਏ ਹੁਣ ਭੰਗੜਾ
ਪਾ ਫਿਰ।
ਉੱਥੇ ਹੀ ਪਾਣਾ।
ਨਾ ਆ ਹੁਣ ਹੁਣ ਪਟਾਲੀਏ ਬਾਈ, ਐ ਨਾ ਕਰ ਮੇਰੀ ਦੋ- ਜਿਵੇਂ ਇਹ ਸਟੈਪ ਰੂ ਮੈਂ ਕਰਨਾ।
ਯਾਰ। ਜਿਵੇਂ ਦੇਖੋ ਬਾਈ, ਮੈਂ ਇੱਕ ਸਟੈਪ, ਜਿਵੇਂ ਸਟੈਪ ਬਾਈ ਆਗੇ
ਚੱਲ ਇੱਕ।
ਇਹ ਯਾਰ YouTube ਤੇ ਪਾਣਾ ਹੈ।
ਪੱਗਾਂ ਪੋਚਮੀਆਂ ਵਾਲੇ, ਆਹ ਸਟੈਪ ਕਰਨਾ ਬਈ, ਠੀਕ ਆ
ਨਹੀਂ ਪਾਉਂਦਾ YouTube ਮੈਂ। ਉਹ ਪਾਇਆ, ਉਹ ਪਾਇਆ ਵਲੌਗ, ਤੁਸੀਂ ਕਹਿੰਦੇ ਕੱਟ ਦੋ, ਮੈਂ ਕੱਟਤਾ ਨਾ। ਇਹ ਫਨ ਵੈਸੇ ਉਹ ਦੇਖਣ ਨੂੰ ਪਾਇਆ, ਕੈਪਚਰ ਮੂਵਮੈਂਟ ਹੋਊਗੇ।
ਯਾਰ। ਕੈਪਚਰ ਹੋਊਗੀ ਆਪਣੇ ਕੋਲ ਮੋਮੈਂਟਸ ਹੋਣਗੇ ਯਾਰ, ਮੈਮਰੀਜ਼ ਹੋਊਗੀ।
ਚੱਲ ਜਿਵੇਂ ਜਿਵੇਂ ਇਹ ਪਾਊਗਾ ਮੈਂ ਪਾਣਾ।
ਫੋਨ ਫੜ ਕੇ ਪਰੇ। ਚੱਲ ਪਟਾਲੀ ਬਾਈ, ਠੀਕ ਆ, ਗਾਣਾ ਮੈਂ ਗਾਈ ਜਾਊਂਗਾ।
ਠੀਕ ਹੈ। ਹਾਂ, ਚਲੋ ਪਾਓ।
ਚੱਲ
ਇੱਕ ਮਿੰਟ, ਇੱਕ, ਦੋ, ਤਿੰਨ, ਸਟਾਰਟ। ਆ ਗਏ ਪੱਗਾਂ ਪੋਚ।
ਰੁਕ ਜਾ ਯਾਰ, ਰੁਕ ਜਾ ਪਹਿਲੇ ਯਾਰ, ਮੈਂ ਤਾਂ ਰੈਡੀ ਹੋ ਜਾਊਂ।
ਚੱਲ ਵੀਰ, ਚੱਲ
ਡਿਊਟੀ ਕਰ। ਮੈਂ ਦੱਸਦਾ, ਪਹਿਲੇ ਸਟੈਪ
ਚੱਲ ਰੈਡੀ। ਮੈਂ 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 ਗਾਣਾ ਗਾਣਾ ਮੈਂ ਗਾਣਾ, ਚੱਲ
ਪਹਿਲਾ ਸਟੈਪ ਉਰੇ ਆ, ਦੂਆ ਉਰੇ, ਠੀਕ ਆ, ਤੇ ਆਹ ਸਟੈਪ ਆ ਹੈ, ਠੀਕ ਆ।
ਠੀਕ ਹੈ।
ਤੇ ਗਾਣਾ ਮੈਂ ਗਾਈ ਜਾਊਂਗਾ, ਠੀਕ ਆ।
ਮੈਂ ਗਾਣਾ ਹੈ, ਮੈਂ ਗਾਣਾ, ਚੱਲ ਨਾਲ ਨਾਲ ਭਾਵੇਂ ਗਾਈ ਜਾਓ।
ਠੀਕ ਆ।
ਇੱਕ ਇੱਕ ਦੋ ਤਿੰਨ ਸਟਾਰਟ। ਆਗੇ ਪੱਗਾਂ ਪੋਚਮੀਆਂ ਵਾਲੇ, ਰਹੀ ਬਚ ਕੇ ਵੀ ਅੰਗਲੇ ਦੁਪੱਟੇ ਵਾਲੇ।
ਪੋਚਮੀਆਂ ਵਾਲੇ ਰਹੀ ਬਚ ਕੇ ਤੂੰ ਡੰਗਲੇ ਦੁਪੱਟੇ ਵਾਲੀਏ।
ਅਗਲਾ ਸਟੈਪ ਆਗੇ
ਇੱਕ ਆਇਆ ਆ ਝੁੰਮਰ ਸਿੱਟੀ ਬੇ ਮੱਲਾ ਕੱਢ
ਕਰ ਦੂਆ ਸਟੈਪ ਕਰ। ਚੱਲ, ਮ- ਆ
ਰੁਕ ਜਾ, ਰੁਕ ਜਾ ਯਾਰ, ਮੈਂ ਤਾਂ ਹੋ ਜੂ ਰੈਡੀ।
ਕੁੜਤੇ ਦੇ ਵੱਟ ਹੈ।
ਚੱਲ।
ਫਿਰ ਸੇ, ਫਿਰ ਸੇ।
ਇੱਕ ਵੀ ਆ ਜਾ, ਜਿੰਮੇ ਭੈਣ ਤੇ ਮੈਂ ਭੁੱਲ ਗਿਆ।
ਓਏ ਆਹ ਵਾਲਾ ਕਰ, ਆਹ ਵਾਲਾ ਕਰ, ਆਹ ਵਾਲਾ ਕਰ, ਆਹ ਵਾਲਾ ਕਰ, ਉਹ ਆਲਾ ਕਰ, ਰੰਗ ਕਰੀ
ਉਹ ਵੀ ਕਰਾਣਾ ਉਹਨੇ ਜਿਹੜੇ ਮੁਸ਼ਕਿਲ ਹੈ ਨਾ।
ਮੈਂ ਹੀ ਦੱਸਦਾ ਬਾਈ, ਇੱਕ ਪਟਾਲੀ ਬਾਈ ਤੇ ਭੰਗੜਾ ਪਤਾ ਕਿਹੜਾ? ਉਂਗਲੀ ਦੇਖੋ, ਉਂਗਲੀ ਦੇਖ ਲਓ ਬਾਈ ਪਹਿਲਾਂ।
ਕਰੀ ਕਰੀ।
ਇੱਕ ਛੋਟੀ ਬੜੀ ਵੀ ਕਰਨੀ ਉਂਗਲੀ
ਉਹ ਕਰ ਓ- ਓਏ ਆਲੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਬਾਈ। ਕਜੜੀ ਆ ਆ ਸਟੈਪ ਹੁੰਦਾ ਨਾ ਐਵੇਂ, ਆ ਐਵੇਂ ਹੁੰਦਾ ਨਾ, ਇਹ ਪਤਾ ਕਿਵੇਂ ਕਰਦਾ?
ਓਏ ਆਲਾ ਰੰਗ ਆਲਾ ਕਰਾ, ਸਿੰਪਲ ਵਾਲਾ ਕਰਾ, ਸਿੰਪਲ ਵਾਲਾ, ਸਿੰਪਲ ਵਾਲਾ ਕਰਾ। ਚੱਲ ਚੱਲ, ਹਾਂ ਆ ਗਾ, ਆ ਚੱਲ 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 ਜਾ ਉਧਰ ਰੰਗ, ਉਧਰ ਹੋ ਮਾੜਾ, ਉਧਰ ਹੋ, ਹੱਥ ਵੱਜ ਰਹੇ, ਉਧਰ ਹੋ, ਚੱਲ
ਦੇਖ, ਪਹਿਲਾਂ ਅੱਜ ਜੇ ਰਾਈਟ ਬੈਠ ਜਾਣਾ ਤਾਂ ਦੋ ਮੈਂ ਇੱਧਰ ਨੂੰ ਮਾਰਨੇ ਆ ਜਾਊ ਤਾਂ ਦੋ ਇੱਧਰ ਪਾਣਾ, ਠੀਕ ਆ।
ਚੱਲ।
ਚੱਲ
ਆ ਗਏ ਪੱਗਾਂ ਪੋ, ਚੱਲ ਚੱਲ ਕੰਟੀਨਿਊ ਵਾਲੇ।
देखो इन्हें ये है ओस की बूंदें।
ਰਹੀ ਬੱਚ ਕੇ ਰੰਗਲੇ ਦੁਪੱਟੇ ਵਾਲੀਏ ਆ ਗਏ।
ਮੈਂ ਮਗਰ ਮੱਛ ਛੱਤ ਮਾਰਦਾ।
ਬਈ ਆ ਇਹਦਾ ਪੱ- ਇਹਦਾ ਰੁਮਾਲ ਇਹਦਾ ਰੁਮਾਲ ਉੱਪਰ ਸਿੱਟਤਾ। ਵੀਹ ਰੁਪਏ ਦਾ ਰੁਮਾਲ ਵਿੱਚ ਮੂੰਹ ਦੇਖੋ ਕਿਵੇਂ ਦਾ ਕਰਿਆ, ਮੂੰਹ ਦੇਖੋ ਇਹਦਾ, ਮੂੰਹ ਚੈੱਕ ਕਰੋ। ਹੁਣ ਹੱਸਣ ਲੱਗ, ਅੱਖਾਂ ਦੇ ਹੰਝੂ ਆ ਗਏ ਵੀਹ ਰੁਪਏ, ਹੰਝੂ ਆ ਗਏ ਅੱਖਾਂ 'ਚ ਵੀਹ ਰੁਪਏ ਦੇ ਰੁਮਾਲ ਵਿੱਚ।
फिरता रहूं दर बदर मिलता नहीं तेरा सकून तेरे ਤੇਰੀ ਯਾਦੋਂ ਮੈਂ ਖੋਇਆ ਰਹਿਤਾ ਹੂੰ, ਮੁਝੇ ਕਸਤੀ ਨਾ
ਦੇਖ ਲਓ ਇਹ ਜਿਹਾ ਇਹ। ਹਾਂ ਬਾਈ, ਵੀਹ ਰੁਪਏ ਦੇ ਰੁਮਾਲ ਪਿੱਛੇ ਉਹ ਰੁਮਾਲ ਸਿੱਟਿਆ ਇਹਦਾ। ਆ ਦੇਖੋ ਅੱਖਾਂ ਦੇਖੋ ਜੀ, ਅੱਖਾਂ ਅੱਖਾਂ ਦੇਖੋ। ਕਹਿੰਦਾ ਕਹਿੰਦਾ ਬੁਲਾਣਾ ਛੱਡ ਦੇਣਾ ਤੈਨੂੰ ਬੁਲਾਣਾ, ਐ ਕਹਿੰਦਾ ਮੈਨੂੰ। ਦੇਖ ਲਓ ਅੱਖਾਂ ਦੇਖੋ ਜੀ।
ਹਲੋ ਭੋਰਤੀ ਬਾਈ।
ਅੱਛਾ, ਇਹ ਸਾਲਾ ਸਟਾਰਟ ਤਾਂ ਐਂ। ਲੋ ਵੀ ਮਿੱਤਰੋ, ਆ ਦੇਖੋ ਵਿਚਾਰਾ ਧੁੱਪਾਂ 'ਚ ਪ੍ਰੈਕਟਿਸ ਕਰਦੇ ਕਰਦੇ ਕਹਿੰਦੇ ਪਸੀਨਾ ਹੈ ਪਸੀਨਾ।
ਕਹਿੰਦੇ ਜੇ ਰੋਨਾਲਡੋ ਮੋਹਾਲੀ ਦੇ ਜੱਟਾਂ ਦਾ ਮੁੰਡਾ ਹੁੰਦਾ ਤਾਂ ਇਹਦੇ ਵਰਗਾ ਹੋਣਾ ਸੀ।
ਇਹਦੇ ਵਰਗਾ ਹੋਣਾ ਤਾਂ ਦੇਖੋ ਭਾਈ, ਚੈੱਕ ਕਰੋ। ਹੈ ਮਨਵੀਰ ਭਾਈ ਨਾ, ਤੁਸੀਂ ਕਿਵੇਂ ਕਹਿੰਦੇ ਹੈ ਮਨਵੀਰ ਭਾਜੀ?
ਪਾਜੀ।
ਭਾਜੀ ਦੱਸੋ ਜੀ ਕਿਵੇਂ ਹੋ ਜੀ?
ਪਾਜੀ ਕਹਿੰਦੇ, ਪਾਜੀ ਕਹਿੰਦੇ ਪਾਜੀ।
ਪਾਜੀ ਪਾਜੀ, ਉਹ ਬੱਲੇ ਬੱਲੇ, ਉਹ ਸਾਵਾ ਸਾਵਾ, ਉਹ ਭਾਜੀ।
ਉਹ ਆਹੋ ਆਹੋ। ਬਾਈ ਬਾਲ ਨਹੀਂ ਬ੍ਰੋ, ਬਾਲ ਦੇ ਯਾਰ।
ਬਾਈ ਪਾਪਾ ਨਹੀਂ ਹੈਗਾ, ਮਜ਼ਾਕ ਕਰਦੇ ਉਸ ਤਾਂ, ਹੈ ਨਾ ਬਾਈ?
ਹਾਂ ਬਾਈ, ਲੈ ਵੀਰੇ।
ਹੈ
ਹਾਂ ਬਾਈ, ਹੁਣ ਮਜ਼ਾਕ ਕਰਦੇ ਤੂੰ ਵੀ। ਫੜਾ ਦੇ, ਫੜਾ ਦੇ, ਫੜਾ, ਚੱਕ ਕੇ ਫੜਾ ਦੇ।
ਓਏ ਓਏ, ਆ ਦੇਖੋ ਜੀ, ਇਹ ਕਾਲਜ ਪੜਦਾ ਸਾਲਾ, ਕਿਲੋ ਕਿਲੋ ਮਿੱਟੀ ਲਈ ਫਿਰਦਾ, ਇਹ ਕਾਲਜ ਪੜਦਾ।
ਬਾਈ ਦੋ ਬੰਦੇ ਨੇ ਮੈਨੂੰ ਘੇਰਤਾ ਸੀਗਾ।
ਚੰਡੀਗੜ੍ਹ ਆ ਇਹ, ਇਹ ਮੋਰਿੰਡਾ ਨਹੀਂ ਹੈਗਾ, ਠੀਕ ਆ, ਚੰਡੀਗੜ੍ਹ ਆ ਇਹ।
ਫਿਰ ਤਾਂ ਤੁਰ ਕੇ ਮੇਰੇ ਬਾਈ ਨੂੰ ਗੁੱਸਾ ਆ ਰਿਹਾ ਬਾਈ, ਦੇਖ ਲਓ ਗਲਾ ਟਾਈਟ ਕਰੀ ਜਾਂਦਾ ਹੋਰ ਤੇ, ਠੀਕ ਆ।
ਤੈਨੂੰ ਕੁੱਟਣਾ ਬਹੁਤ ਲੋਕਾਂ ਨੇ ਉਰੇ।
ਓਏ
ਉਹ ਉਹ ਫਟ ਹੋ ਗਏ।
ਉਹ ਗਿਆ ਨੀ
ਨਹੀਂ ਓਏ, ਠੀਕ ਆ।
ਆਚੇ ਆਏ ਆ।
ਨਹੀਂ ਉਹ ਨਹੀਂ ਫਟ ਹੋਏ, ਵੀਡੀਓ ਬਣੀ ਵੀ ਹੈ।
ਵੀਡੀਓ ਬਣਾਈ ਇੱਕ। ਉਹ ਫੁੱਦੂ ਗੱਲ ਨਾ ਕਰ, ਵੀਡੀਓ ਬਣਾ ਪਹਿਲਾਂ।
ਅੱਖਾਂ ਤੇ ਦੇ ਜਮਾ ਨਹੀਂ ਦਿਖ ਰਿਹਾ ਯਾਰ।
ਬਾਦਲੀ ਹੁਣ ਤੂੰ ਦੱਸਦਾ ਮੈਂ ਤਾਂ ਕਰਿਆ ਕਿਆ ਮੇਰੇ ਨਾਲ।
ਉਹ ਨਹੀਂ ਦਿਖ ਰਿਹਾ।
ਭਾਈ ਇੰਨਾ ਪਤਾ ਲੱਗਦਾ ਯਾਰ ਇਹ ਮੈਂ ਫੁੱਦੂ ਆ।
ਉਹ ਕਿੱਥੇ?
ਤੂੰ ਯਾਰ ਕਿਆ ਜਾਣ ਕੇ ਹੁਣ ਤੂੰ ਬਚਦਾ ਬਸ, ਤੂੰ ਦੇਖੀ ਤੈਨੂੰ ਪੈ- ਤੈਨੂੰ ਸਰਹੰਦ ਵਾਲਾ ਸੂਬਾ ਬਣਾ ਕੇ ਨਾ ਭੇਜਣਾ ਕੱਲ ਨੂੰ, ਆਪਦਾ ਹਿਸਾਬ ਲਾ।
ਚੱਲ ਤੂੰ ਭਾਈ ਠੀਕ ਆ ਫਿਰ, ਜਿਹਨੇ ਜਿਹਦਾ ਕਰਤਾ ਉਹਨੇ ਫਿਰ ਰੋਣਾ ਨਹੀਂ ਹੈਗਾ ਬਾਅਦ ਚੋਂ, ਠੀਕ ਆ? ਚੱਲ ਰੋਕ ਰੋਕ ਫਿਰ, ਰੋਕ ਰੋਕ, ਫਿਰ ਰੋਣਾ ਨਹੀਂ ਬਾਅਦ ਚੋਂ। ਰੰਗ ਜੇ ਮੈਂ ਮੈਂ ਦੇਖ ਲੈ ਗੋਡਿਆਂ 'ਚ ਦੇਖ ਕੇ ਟ੍ਰਿਮਰ ਤੇ ਫੜ ਲੈਣਾ ਮੈਂ, ਪਰ ਦੇਖ ਲੈ ਮੈਂ ਗੋਡਿਆਂ 'ਚ ਦੇਖ ਕੇ। ਉਹ ਰਹਿਣ ਦੇ, ਉਹ ਰਹਿਣ ਦੇ।
ਤੇ ਮੈਂ ਗੋਡੇ 'ਚ ਦੇ ਕੇ ਟ੍ਰਿਮਰ ਫੇਰੂੰਗਾ, ਸਾਰੀ ਸਾਰੀ ਗਿੱਚੀ। ਰਹਿਣ ਦੇ ਬਸ, ਰਹਿਣ ਦੇ, ਰਹਿਣ ਦੇ। ਉਹ ਕੁਝ ਨਹੀਂ ਦਿਖਦਾ ਤੇਰਾ, ਕੱਟ ਕਰਾ ਲੈਨੇ ਆਪਾਂ।
ਭਾਈ, ਲੱਗਦਾ ਪਤਾ ਦੇ।
ਨਹੀਂ ਲੱਗਦਾ, ਕੁਝ ਪਤਾ ਨਹੀਂ ਲੱਗਦਾ।
ਕਿੰਨਾ ਪਤਾ ਲੱਗਦਾ?
ਉਹ ਤੇਰੀ ਕਾਲੀ ਗਿੱਚੀ ਨਾਲ ਬਾਹਰ ਰਲ ਗਏ ਸੌਣ ਲੱਗੇ। ਚੱਲ ਚੱਲ।
ਮੁੱਛਾਂ ਤੇਰੇ ਚਿੱਟੀ ਹੋ ਕੇ ਰਲ ਜਾਣਾ ਸਭ ਕੁਝ।
ਨਾ ਨਾ, ਚੱਲ ਚੱਲ ਆ ਜਾ, ਚੱਲ ਬਾਈ। ਦੇਖ ਲਓ ਯਾਰ, ਕਿਆ ਇਹਦੇ ਲੱਛਣ ਆ। ਉਹ ਕੁਝ ਪਤਾ ਨਹੀਂ ਲੱਗਦਾ ਯਾਰ ਕਿੰਨਾ ਕਰੇ ਦਾ ਹਲਕਾ ਜਿਹਾ। ਮੈਂ ਸਨੈਪ ਬਣਾਈ ਦੀ ਨਾਲ ਵਲੌਗ ਵੀ ਨਹੀਂ ਤਾਂ ਬਣਾਇਆ। ਮੈਂ ਤਾਂ ਵਲੌਗ ਤਾਂ ਹੁਣ ਬਣਾ ਰਿਹਾ, ਅੱਜ ਪਾ ਦਾਂਗੇ। ਦਹੀਂ ਦਹੀਂ ਦਹੀਂ।
ਪੇਪਰ ਕਰਾ ਉੱਥੇ ਘਰ ਜਾ ਕੇ ਦਊਂਗਾ।
ਕਾਤੇ ਹੁਣ ਕਹਤੇ?
ਉਰੇ ਨਹੀਂ ਫੜਾਉਣਾ।
ਕਿਤੇ ਮੈਂ ਹੀ ਕਰਦਾ ਪਿੱਛੇ ਬੈਠਾ ਹੈ।
ਕੁੱਤਾ ਸ਼ੇਰ ਹੁੰਦਾ ਘਰੇ ਆ ਮੇਰਾ ਹੁਣ।
ਉਹ ਰਹਿਣ ਦੇ, ਉਹ ਦੇਖ ਦੇਖ ਬਲੌਗ ਬੰਦ, ਜਿਵੇਂ ਬਲੌਗ ਬੰਦ ਕਰਕੇ, ਜਾਂ ਬਲੌਗ ਬੰਦ ਕਰਕੇ ਆ ਗਿਆ ਨਾ, ਸੱਚੀ ਕਹਿੰਦਾ, ਤੈਨੂੰ ਗੋਡੇ 'ਤੇ ਦੇ ਕੇ ਤੇਰੀ ਇਹੀ ਜੀ ਗਿੱਚੀ ਸਾਰੀ ਕੱਟ ਦੇਣੀ ਮੈਂ, ਤੇਰੇ ਬਾਲ ਬੂਲੇ ਸਾਰੇ ਖਿਲਾਰ ਦੇਣੇ। ਉਹ ਪਿਆਰ ਨਾਲ ਫੜਾ ਦੇ ਹੱਥ 'ਚ।